ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਦਾ ਆਪਣੀ ਨਵੀਂ ਵੀਡੀਓ 'ਚ। ਤੇ ਅੱਜ ਗੱਲ ਕਰਦੇ ਆਂ ਵੀ ਜਦੋਂ ਆਪਾਂ ਕਿਸੇ ਦੀ ਗੱਲਾਂ ਦਾ ਜਵਾਬ ਦੇਣ ਲੱਗ ਜਾਂਦੇ ਆ ਨਾ, ਤੇ ਉਹਦਾ ਆਪਾਂ ਆਪਦੇ ਕੰਮ ਤੋਂ ਵੀ ਥੱਲੇ ਡਿੱਗ ਜਾਂਦੇ ਆ। ਮਤਲਬ ਜਿਹੜਾ ਕੰਮ ਕਰਦੇ ਆ ਉਹਦੇ 'ਚ ਵੀ ਨਹੀਂ ਧਿਆਨ ਰਹਿੰਦਾ। ਉਹ ਕਿਵੇਂ? ਉਹ ਨਾ ਦੋ ਹੰਸ ਰਹਿੰਦੇ ਹੁੰਦੇ ਆ ਇੱਕ ਤਲਾਬ 'ਚ, ਤੇ ਉਹ ਉਸੇ ਤਲਾਬ 'ਚ ਇੱਕ ਕੱਛੂ ਗੁੰਮਾ ਰਹਿੰਦਾ ਹੁੰਦਾ। ਤੇ ਉਹ ਤਲਾਬ 'ਚ ਨਾ ਪਾਣੀ ਸੁੱਕਣ ਲੱਗ ਜਾਂਦਾ ਸਹਿਜੇ ਸਹਿਜੇ, ਵੀ ਉਹ ਤਲਾਬ ਹੌਲੀ ਹੌਲੀ ਖਤਮ ਹੀ ਹੋ ਜਾਂਦਾ, ਪਾਣੀ ਪੂਣੀ ਕੁਛ ਨਹੀਂ ਰਹਿੰਦਾ। ਤੇ ਉਹ ਦੋ ਹੰਸ ਕਹਿੰਦਾ, ਚੱਲ ਆਪਾਂ ਹੋਰ ਤਲਾਬ 'ਚ ਜਾਂਦੇ ਆ ਵੀ ਉੱਡ ਕੇ, ਵੀ ਇੱਥੇ ਤਾਂ ਹੁਣ ਪਾਣੀ ਨਹੀਂ ਰਿਹਾ। ਤੇ ਉਹ ਕੱਛੂ ਗੁੰਮਾ ਉਹਨਾਂ ਨੂੰ ਕਹਿੰਦਾ ਵੀ ਮੈਨੂੰ ਵੀ ਲੈ ਜਾਓ ਨਾਲ, ਵੀ ਮੈਂ ਇੱਥੇ ਕੀ ਕਰੂੰਗਾ ਇਕੱਲਾ, ਤੇ ਇੱਥੇ ਪਾਣੀ ਪੂਣੀ ਤਾਂ ਹੋਣਾ ਨਹੀਂਗਾ। ਤੇ ਉਹ ਕਹਿੰਦਾ, ਚੱਲ ਤੂੰ ਉੱਡ ਤਾਂ ਨਹੀਂ ਸਕਦਾ, ਕਹਿੰਦਾ ਅਸੀਂ ਨਾ ਇੱਕ ਡੰਡਾ ਫੜਾਂਗੇ ਤੇ ਤੂੰ ਡੰਡਾ ਉਹ ਆਪਦੇ ਮੂੰਹ 'ਚ ਪਾ ਲਈ ਤੇ ਐਵੇਂ ਤੈਨੂੰ ਅਸੀਂ ਉਡਾ ਕੇ ਤੇ ਲੈ ਜਾਂਗੇ, ਪਰ ਇੱਕ ਗੱਲ ਆ ਵੀ ਤੂੰ ਰਾਹ 'ਚ ਬੋਲੀ ਨਾ, ਨਹੀਂ ਤਾਂ ਤੂੰ ਥੱਲੇ ਡਿੱਗ ਜਾਏਗਾ। ਕੋਈ ਕੁਛ ਮਰਜ਼ੀ ਬੋਲੀ ਜਾਵੇ, ਪਰ ਤੂੰ ਨਾ ਬੋਲੀ ਨਾ। ਤੇ ਉਹ ਬਾਈ ਉਹ ਐਵੇਂ ਕਰਦੇ ਆ, ਉਹ ਡੰਡਾ ਫੜ ਲੈਂਦੇ ਆ ਦੋਵੇਂ ਹੰਸ, ਤੇ ਉਹ ਕੱਛੂ ਗੁੰਮਾ ਉਹ ਡੰਡੇ ਨੂੰ ਮੂੰਹ 'ਚ ਪਾ ਲੈਂਦਾ ਤੇ ਉਹਨੂੰ ਉਡਾ ਕੇ ਤੇ ਦੂਜੇ ਤਲਾਬ ਵੱਲ ਜਦੋਂ ਲਿਜਾਣ ਲੱਗਦੇ ਆ ਨਾ, ਤੇ ਰਾਹ 'ਚ ਲੋਕ ਵੇਖ ਕੇ ਹੱਸਦੇ ਆ ਕੱਛੂ ਗੁੰਮੇ ਬੰਨੀ ਵੀ ਕੱਛੂ ਗੁੰਮੇ ਨੇ ਵੇਖੋ ਵੀ ਡੰਡਾ ਫੜ ਰੱਖਿਆ, ਹੱਸਦੇ ਆ ਜਿਵੇਂ ਤੁਹਾਨੂੰ ਪਤਾ ਹੀ ਆ। ਤੇ ਉਹ ਵੀ ਕੱਛੂ ਗੁੰਮਾ ਲੋਕਾਂ ਦੀ ਗੱਲ ਦਾ ਜਵਾਬ ਦੇਣ ਲੱਗਿਆ ਤੇ ਉਹਦੇ ਮੂੰਹ ਜਦੋਂ ਬੋਲਣ ਲੱਗਿਆ, ਡੰਡਾ ਜਦੋਂ ਛੁੱਟ ਗਿਆ ਤੇ ਉਹ ਦੜਮ ਜਿਹੜਾ ਆ ਕੇ ਜ਼ਮੀਨ ਤੇ ਡਿੱਗ ਪਿਆ। ਤੇ ਐਵੇਂ ਹੀ ਸੀ, ਜਦੋਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਦੇਣ ਲੱਗਿਆ ਤੇ ਆਪਦੇ ਜਿਹੜਾ ਸੀਗਾ ਉਹ ਖਤਮ ਹੀ ਹੋ ਗਿਆ। ਜਦੋਂ ਜਦੋਂ ਲੋਕਾਂ ਦੀਆਂ ਗੱਲਾਂ ਦਾ ਜਵਾਬ ਦਓਗੇ, ਉਦੋਂ ਤੁਸੀਂ ਆਪਦੇ ਕੰਮ ਤੋਂ ਵੀ ਪਿੱਛੇ ਹਟ ਜਾਓਗੇ। ਲੋਕ ਚੰਗੀ ਮਾੜੀ ਕਹਿੰਦੇ ਰਹਿੰਦੇ, ਕਿਤੇ ਚੰਗੀ ਮਾੜੀ ਨਾ ਸੁਣੋ, ਬਸ ਆਪਦੀ ਮੰਜ਼ਿਲ ਵੱਲ ਜਿਹੜਾ ਨਾ ਧਿਆਨ ਰੱਖੋ। ਬਸ ਇੰਨਾ ਹੋਵੇ ਵੀ ਤੁਹਾਡਾ ਕੰਮ ਨੇਕ ਹੋਵੇ, ਚੰਗੀ ਨੀਅਤ ਦਾ ਹੋਵੇ, ਕੋਈ ਤੁਹਾਨੂੰ ਤੁਹਾਡੀ ਮੰਜ਼ਿਲ ਤੋਂ ਹਟਾ ਨਹੀਂ ਸਕਦਾ। ਧੰਨਵਾਦ ਜੀ। ਨਿੱਕੀ ਜੀ ਕਿਵੇਂ ਲੱਗੀ ਸਟੋਰੀ ਤੇ ਲਾਈਕ ਸਬਸਕ੍ਰਾਈਬ ਕਰ ਦਿਓ ਜੀ।